ਇਹ ਸਭ ਤੋਂ ਵੱਡੀ ਸਬਜ਼ੀ ਮੰਡੀ ਜਿਹੜੀ ਹੈ ਇਸ ਏਰੀਏ ਦੀ ਮੰਨੀ ਜਾਂਦੀ ਹੈ। ਜੇਕਰ ਗੱਲ ਕਰੀਏ ਤਾਂ ਇਸ ਮੰਡੀ ਨੂੰ ਪਿਛਲੇ ਦਸਾਂ ਸਾਲਾਂ ਤੋਂ ਜਿਹੜੀ ਆ ਉਹ ਜਗ੍ਹਾ ਜਿਹੜੀ ਆ ਪ੍ਰੋਪਰ ਨਹੀਂ ਮਿਲੀ, ਜਿਸ ਕਰਕੇ ਸਬਜ਼ੀ ਮੰਡੀ ਜਿਹੜੀ ਹੈ ਸਵੇਰੇ ਸਵੇਰੇ ਤੜਕਸਾਰ ਜਿਹੜੀ ਆ ਉਹ ਸੜਕ 'ਤੇ ਹੀ ਲੱਗ। ਪਿਛਲੇ ਤਕਰੀਬਨ ਦਸ ਸਾਲਾਂ ਤੋਂ ਇਹ ਸਬਜ਼ੀ ਮੰਡੀ ਨੂੰ ਜਗ੍ਹਾ ਜਿਹੜੀ ਹੈ ਪ੍ਰੋਪਰ ਨਹੀਂ ਦਿੱਤੀ ਗਈ ਨਗਰ ਨਿਗਮ ਪ੍ਰਸ਼ਾਸਨ ਵੱਲੋਂ, ਜਿਸ ਦੇ ਚੱਲਦੇ ਤੇ ਲੋਕ ਜਿਹੜੇ ਨੇ ਸੜਕ ਦੇ ਕੰਢੇ ਤੇ ਹੀ ਸਬਜ਼ੀਆਂ ਲਗਾ ਕੇ ਬੋਲੀ ਦੇਣ ਨੂੰ ਜਾਂ ਵੇਚਣ ਲਈ ਮਜਬੂਰ ਨੇ।
ਮੰਡੀ ਦੀ ਜਗ੍ਹਾ ਹੈਗੀ ਸੀ ਉੱਥੇ, ਉੱਥੇ ਲੱਗਦੀ ਪਹਿਲਾਂ, ਉਹ ਵਲੀ ਗਈ ਹੈ।
ਕੀ ਜਗ੍ਹਾ ਦਿੱਤੀ ਜਾਵੇ?
ਕਿਆ ਬੜੀ ਯਾਰ, ਕੋਈ ਮਸਲਾ ਹੱਲ ਨਹੀਂ ਹੋਇਆ।
ਸਮਾਂ ਸਰ ਕਾਫੀ ਹੋ ਗਿਆ। ਅਸੀਂ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਸਾਨੂੰ ਕੋਈ ਜਗ੍ਹਾ ਦੇਵੇ, ਅਸੀਂ ਸੜਕ ਤੋਂ ਪਿੱਛੇ ਜਾਈਏ। ਅਸੀਂ ਤੇ ਇਹ ਚੀਜ਼ ਤੋਂ ਆਪ ਦੁਖੀ ਏ, ਸੜਕ ਤੇ ਹੀ ਆਪਣਾ ਗੁਜ਼ਾਰਾ ਕਰ ਰਹੇ ਹਾਂ। ਸਾਨੂੰ ਕੋਈ ਜਗ੍ਹਾ ਮਿਲੇ ਤੇ ਅਸੀਂ ਕਿਸੇ ਜਗ੍ਹਾ ਤੇ ਆਪਣਾ ਅੱਡਾ ਲਾਈਏ। ਅਸੀਂ ਤੇ ਆਪ ਦੁਖੀ ਇਹ ਚੀਜ਼ ਤੋਂ। ਅਸੀਂ ਤੇ ਮੰਗ ਕਰਦੇ ਹਾਂ ਸਰਕਾਰ ਤੋਂ ਸਾਨੂੰ ਕਿਤੇ ਜਗ੍ਹਾ ਦੇਣ। ਵੀਕਲੀ ਪੈਸੇ ਸਾਡੇ ਜਾਂਦੇ ਸੀ ਪ੍ਰਸ਼ਾਸਨ ਨੂੰ, ਤਾਂ ਵੀ ਸੜਕ ਤੇ ਲਾਉਂਦੇ ਹਾਂ। ਅੱਜ ਨਹੀਂ ਜਾ ਰਿਹਾ ਤਾਂ ਵੀ ਸੜਕ ਤੇ ਸਾਨੂੰ ਜਗ੍ਹਾ ਦੇਣ, ਅਸੀਂ ਆਪੇ ਹੀ ਉਸ ਚੀਜ਼ ਦਾ ਕੋਈ ਹੱਲ ਕਰੀਏ। ਪੈਸਿਆਂ ਦਾ ਕੋਈ ਜੋ ਵੀ ਸਾਡਾ ਲਾਣਗੇ ਦੇਣਗੇ ਤੇ ਤਿਆਰ ਆ।
ਸਤਿ ਸ਼੍ਰੀ ਅਕਾਲ, Rozana Spokesman ਦੇ ਨਾਲ ਜੁੜੇ ਤੁਸੀਂ ਤੇ ਮੈਂ ਹਾਂ ਸਰਵਣ। ਇਸ ਵਕਤ ਛੇਹਰਟੇ ਦੀ ਸਬਜ਼ੀ ਮੰਡੀ ਦੇ ਕੋਲ ਮੌਜੂਦ ਹਾਂ ਔਰ ਇਸ ਸਭ ਤੋਂ ਵੱਡੀ ਸਬਜ਼ੀ ਮੰਡੀ ਜਿਹੜੀ ਹੈ ਇਸ ਏਰੀਏ ਦੀ ਮੰਨੀ ਜਾਂਦੀ ਹੈ। ਜੇਕਰ ਗੱਲ ਕਰੀਏ ਤਾਂ ਇਸ ਮੰਡੀ ਨੂੰ ਪਿਛਲੇ ਦਸਾਂ ਸਾਲਾਂ ਤੋਂ ਜਿਹੜੀ ਆ ਉਹ ਜਗ੍ਹਾ ਜਿਹੜੀ ਆ ਪ੍ਰੋਪਰ ਨਹੀਂ ਮਿਲੀ, ਜਿਸ ਕਰਕੇ ਸਬਜ਼ੀ ਮੰਡੀ ਜਿਹੜੀ ਹੈ ਸਵੇਰੇ ਸਵੇਰੇ ਤੜਕਸਾਰ ਜਿਹੜੀ ਆ ਉਹ ਸੜਕ 'ਤੇ ਹੀ ਲੱਗਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਦੇ ਨਾਲ ਸੜਕ 'ਤੇ ਹੀ ਜਿਹੜੀ ਆ ਇਹ ਸਬਜ਼ੀ ਮੰਡੀ ਜਿਹੜੀ ਸਵੇਰੇ ਲੱਗਦੀ ਹੈ। ਔਰ ਫਿਲਹਾਲ ਜੇਕਰ ਗੱਲ ਕਰੀਏ ਤਾਂ ਜਿਹੜੀ ਬੋਲੀ ਹੁੰਦੀ ਹੈ ਸਬਜ਼ੀ ਦੀ, ਜਿਹੜੇ ਸਵੇਰੇ ਜ਼ਿਮੀਂਦਾਰ ਲੈ ਕੇ ਆਉਂਦੇ ਨੇ, ਉਹ ਵੀ ਸੜਕ ਤੇ ਉੱਤੇ ਹੀ ਜਿਹੜੀ ਆ ਉਹ ਦਿੱਤੀ ਜਾਂਦੀ ਹੈ। ਕਾਰਨ ਕੀ ਹੈ ਕਿ ਪਿਛਲੇ ਤਕਰੀਬਨ ਦਸ ਸਾਲਾਂ ਤੋਂ ਇਹ ਸਬਜ਼ੀ ਮੰਡੀ ਨੂੰ ਜਗ੍ਹਾ ਜਿਹੜੀ ਹੈ ਪ੍ਰੋਪਰ ਨਹੀਂ ਦਿੱਤੀ ਗਈ ਨਗਰ ਨਿਗਮ ਪ੍ਰਸ਼ਾਸਨ ਵੱਲੋਂ, ਜਿਸ ਦੇ ਚੱਲਦੇ ਤੇ ਲੋਕ ਜਿਹੜੇ ਨੇ ਸੜਕ ਦੇ ਕੰਢੇ ਤੇ ਹੀ ਸਬਜ਼ੀਆਂ ਲਗਾ ਕੇ ਬੋਲੀ ਦੇਣ ਨੂੰ ਜਾਂ ਵੇਚਣ ਲਈ ਮਜਬੂਰ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਉਹ ਤਸਵੀਰਾਂ ਨੇ ਅੰਮ੍ਰਿਤਸਰ ਲਾਹੌਰ ਅੰਤਰਰਾਸ਼ਟਰੀ ਸੜਕ ਮਾਰਗ ਦੀਆਂ, ਔਰ ਇਸ ਸੜਕ ਮਾਰਗ ਦੇ ਇਸ ਅੰਤਰਰਾਸ਼ਟਰੀ ਸੜਕ ਮਾਰਗ ਦੇ ਉੱਪਰ ਹੀ ਜਿਹੜੀ ਹੈ ਇਹ ਸਬਜ਼ੀ ਮੰਡੀ ਜਿਹੜੀ ਹੈ ਉਹ ਛੇਹਰਟਾ ਦੇ ਵਿੱਚ ਲਗਾਈ ਜਾਂਦੀ ਹੈ। ਫਿਲਹਾਲ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਤੁਹਾਡੀ ਸਕਰੀਨ ਦੇ ਉੱਪਰ ਕਿ ਸੜਕ ਮਾਰਗ ਦੇ ਉੱਪਰ ਹੀ ਇਹ ਜਿਹੜੀ ਸਬਜ਼ੀ ਮੰਡੀ ਹੈ ਫਿਲਹਾਲ ਲੱਗੀ ਹੋਈ ਹੈ। ਔਰ ਕਈ ਵਾਰ ਇਹ ਦੁਕਾਨਦਾਰ ਜਿਹੜੇ ਨੇ ਜਾਂ ਇਹ ਜਿਹੜੇ ਸਬਜ਼ੀ ਦੀ ਜਿਹੜੀ ਬੋਲੀ ਕਰਾਉਂਦੇ ਆੜ੍ਹਤੀਏ ਨੇ, ਉਹ ਕਈ ਵਾਰੀ ਜਿਹੜੇ ਆ ਉਹ ਇਹਨਾਂ ਨੂੰ ਕਹਿ ਚੁੱਕੇ ਨੇ, ਪਰ ਕੋਈ ਫਰਕ ਜਿਹੜਾ ਨਗਰ ਨਿਗਮ ਪ੍ਰਸ਼ਾਸਨ ਤੇ ਇਸ ਦਾ ਪੈਂਦਾ ਹੋਇਆ ਜਿਹੜਾ ਉਹ ਨਜ਼ਰ ਨਹੀਂ ਆਉਂਦਾ, ਜਿਸ ਕਰਕੇ ਇਹ ਲੋਕ ਸੜਕ ਤੇ ਹੀ ਜਿਹੜੇ ਆ ਉਹ ਸਬਜ਼ੀ ਦੀਆਂ ਦੁਕਾਨਾਂ ਲਗਾ ਕੇ ਜਿਹੜੇ ਬੈਠੇ ਹੋਏ ਨੇ। ਔਰ ਇਹ ਕੋਈ ਨਵਾਂ ਦੌਰ ਨਹੀਂ ਹੈ, ਨਵਾਂ ਕੰਮ ਨਹੀਂ ਹੈ। ਇਸ ਤੋਂ ਪਹਿਲਾਂ ਵੀ ਬੀਤੇ ਕਈ ਸਾਲਾਂ ਤੋਂ ਅਜਿਹਾ ਹੀ ਜਿਹੜਾ ਇੱਥੇ ਵਾਪਰ ਰਿਹਾ। ਤਕਰੀਬਨ ਅੱਧੇ ਤੋਂ ਵੱਧ ਸੜਕ ਜਿਹੜੀ ਹੈ ਇਸ ਸਬਜ਼ੀ ਮੰਡੀ ਨੇ ਘੇਰੀ ਹੁੰਦੀ ਹੈ, ਜਿਸ ਦੇ ਚਲਦਿਆਂ ਇੱਥੋਂ ਲੰਘਣ ਵਾਲੇ ਲੋਕਾਂ ਨੂੰ ਵੀ ਖਾਸੀਆਂ ਦਿੱਕਤਾਂ ਦਾ ਸਾਹਮਣਾ ਜਿਹੜਾ ਅਕਸਰ ਕਰਨਾ ਪੈਂਦਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਸੜਕ ਦੇ ਉੱਪਰ ਹੀ ਜਿਹੜੀ ਆ ਇਹ ਸਬਜ਼ੀ ਮੰਡੀ ਇਸ ਵਕਤ ਲੱਗੀ ਹੋਈ ਹੈ ਔਰ ਪਿਛਲੇ ਤਕਰੀਬਨ ਕਈ ਸਾਲਾਂ ਤੋਂ ਅਜਿਹਾ ਹੀ ਜਿਹੜਾ ਇੱਥੇ ਚੱਲਦਾ ਜਾ ਰਿਹਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸੇ ਸੜਕ ਮਾਰਗ ਰਾਹੀਂ ਹੀ ਜਿਹੜਾ ਉਹ ਸਵੇਰੇ ਸਵੇਰੇ ਸਕੂਲ ਦੇ ਬੱਚੇ ਜਿਹੜੇ ਜਾਂਦੇ ਨੇ ਜਾਂ ਫਿਰ ਹੋਰ ਜਿਹੜੀਆਂ ਵਾਹਨ ਜਿਹੜੇ ਗੁਜ਼ਰਦੇ ਨੇ, ਜਿਨ੍ਹਾਂ ਨੂੰ ਖਾਸੀਆਂ ਦਿੱਕਤਾਂ ਦਾ ਸਾਹਮਣਾ ਇੱਥੇ ਕਰਨਾ ਪੈਂਦਾ। ਔਰ ਗੰਦਗੀ ਦੇ ਭਰਮਾਰ ਵੀ ਇਸ ਸੜਕ ਦੇ ਉੱਪਰ ਹੀ ਲੱਗੀ ਰਹਿੰਦੀ ਹੈ। ਤੁਸੀਂ ਦੇਖ ਰਹੇ ਹੋ ਕਿ ਗਲੀਆਂ ਸੜੀਆਂ ਸਬਜ਼ੀਆਂ ਜਿਹੜੀਆਂ ਉਹ ਇਸ ਸੜਕ ਮਾਰਗ ਦੇ ਉੱਪਰ ਹੀ ਜਿਹੜੀਆਂ ਉਹ ਸੁੱਟ ਦਿੱਤੀਆਂ ਜਾਂਦੀਆਂ ਨੇ, ਕਿਸੇ ਵੱਲੋਂ ਵੀ ਇਸ ਨੂੰ ਜਿਹੜਾ ਉਹ ਸਾਫ਼ ਨਹੀਂ ਕੀਤਾ ਜਾਂਦਾ। ਔਰ ਦੂਸਰੀ ਗੱਲ ਇਹ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਅਜਿਹਾ ਹੀ ਜਿਹੜਾ ਨਜ਼ਾਰਾ ਇੱਥੇ ਦੇਖਣ ਨੂੰ ਮਿਲ ਰਿਹਾ। ਕਈ ਵਾਰ ਜਿਹੜਾ ਨਗਰ ਨਿਗਮ ਪ੍ਰਸ਼ਾਸਨ ਨੂੰ ਇਹ ਲੋਕ ਕਹਿ ਚੁੱਕੇ ਨੇ, ਪਰ ਅਜੇ ਤੱਕ ਕੋਈ ਵੀ ਅਸਰ ਕਿਸੇ ਤੇ ਹੁੰਦਾ ਜਿਹੜਾ ਉਹ ਦਿਖਾਈ ਨਹੀਂ ਦੇ ਰਿਹਾ। ਜਿੱਥੇ ਇਸ ਦੁਕਾਨਾਂ ਜਿਹੜੀਆਂ ਨੇ ਉਹ ਸੜਕ ਦੇ ਉੱਪਰ ਲੱਗਦੀਆਂ ਨੇ, ਪੂਰੀ ਸੜਕ ਜਿਹੜੀ ਇਹਨਾਂ ਵੱਲੋਂ ਮੱਲੀ ਜਾਂਦੀ ਆ, ਉੱਥੇ ਗੰਦਗੀ ਦੇ ਭੰਡਾਰ ਜਿਹੜੇ ਆ ਸਾਈਡ ਤੇ ਉਹ ਨਜ਼ਰ ਆਉਂਦੇ ਨੇ। ਕਿਸ ਤਰ੍ਹਾਂ ਦੇ ਨਾਲ ਵਿੱਚ ਜਿਹੜੀਆਂ ਉਹ ਮੱਖੀਆਂ ਭਿਣਭਿਣਾ ਰਹੀਆਂ ਨੇ ਔਰ ਬਿਮਾਰੀ ਜਿਹੜਾ ਫੈਲਣ ਦਾ ਖਦਸ਼ਾ, ਔਰ ਇਹ ਅੰਤਰਰਾਸ਼ਟਰੀ ਸੜਕ ਮਾਰਗ ਹੋਵੇ ਔਰ ਹਾਲਾਤ ਜਿਹੜੇ ਆ ਇਹ ਹੋਣ, ਆਪਣੇ ਆਪ ਦੇ ਵਿੱਚ ਜਿਹੜਾ ਉਹ ਇਹ ਬਹੁਤ ਹੀ ਦੁਖਦਾਈ ਹੈ। ਲੰਮੇ ਸਮੇਂ ਤੋਂ ਜਿਹੜੀ ਹੈ ਇਹ ਮੰਡੀ ਇਸੇ ਤਰ੍ਹਾਂ ਹੀ ਸੜਕ ਤੇ ਜਿਹੜੀ ਲੱਗਦੀ ਹੋਈ ਨਜ਼ਰ ਆ ਰਹੀ ਹੈ। ਅੱਜ ਤੱਕ ਇਸ ਮੰਡੀ ਨੂੰ ਜਿਹੜੀ ਜਗ੍ਹਾ ਨਹੀਂ ਦਿੱਤੀ ਗਈ। ਪਹਿਲਾਂ ਇਹ ਮੰਡੀ ਜਿਹੜੀ ਹੈ ਸੜਕ ਦੇ ਅੰਦਰ ਬਾਹਰ ਇੱਕ ਮੰਡੀ ਸੀ, ਉੱਥੇ ਜਿਹੜੀ ਲੱਗਿਆ ਕਰਦੀ ਸੀ, ਪਰ ਪ੍ਰਾਈਵੇਟ ਜਗ੍ਹਾ ਹੋਣ ਕਰਕੇ ਉਹਨਾਂ ਨੇ ਹੁਣ ਇਹਨਾਂ ਦੇ ਕੋਲੋਂ ਇਹ ਜਗ੍ਹਾ ਜਿਹੜੀ ਵਾਪਸ ਲੈ ਲਈ, ਤਾਂ ਇਹ ਲੋਕ ਜਿਹੜੇ ਨੇ ਸੜਕ ਦੇ ਕੰਢੇ ਤੇ ਹੀ ਜਿਹੜੇ ਆ ਉਹ ਮੰਡੀ ਲਾਉਣ ਲਈ ਮਜਬੂਰ ਨੇ। ਫਿਲਹਾਲ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਨੇ ਸਾਂਝੀਆਂ ਕਰ ਰਹੇ, ਕੋਈ ਨਵੀਆਂ ਤਸਵੀਰਾਂ ਨਹੀਂ ਹੈ। ਲੰਮੇ ਸਮੇਂ ਤੋਂ ਜਿਹੜਾ ਇੱਥੇ ਅਜਿਹਾ ਹੀ ਚੱਲਦਾ ਆ ਰਿਹਾ। ਔਰ ਜੇਕਰ ਗੱਲ ਕਰੀਏ ਤਾਂ ਕਈ ਵਾਰ ਜਦ ਸਵੇਰੇ ਛੇ ਸੱਤ ਵਜੇ ਦਾ ਸਮਾਂ ਹੁੰਦਾ, ਜਦ ਇੱਥੋਂ ਲੋਕਾਂ ਨੇ ਲੰਘਣਾ ਹੁੰਦਾ, ਆਪਣੇ ਜ਼ਰੂਰੀ ਕੰਮਾਂ ਨੂੰ ਜਾਣਾ ਹੁੰਦਾ, ਤਾਂ ਵੱਡੀਆਂ ਦਿੱਕਤਾਂ ਦਾ ਸਾਹਮਣਾ ਉਹਨਾਂ ਲੋਕਾਂ ਨੂੰ ਜਿਹੜਾ ਉਹ ਕਰਨਾ ਪੈਂਦਾ, ਕਿਉਂਕਿ ਅਕਸਰ ਹੀ ਲੰਮਾ ਜਾਮ ਇੱਥੇ ਵੇਖਣ ਨੂੰ ਮਿਲਦਾ। ਔਰ ਸਭ ਤੋਂ ਵੱਡੀ ਗੱਲ ਇੱਕ ਹੋਰ ਵੀ ਹੈ ਕਿ ਇਸ ਸੜਕ ਮਾਰਗ ਰਾਹੀਂ ਹੀ ਜਿਹੜਾ ਇਹ ਸੜਕ ਮਾਰਗ ਸਿੱਧਾ ਅਟਾਰੀ ਵਾਹਗਾ ਰੋਡ ਨੂੰ ਜਾਂਦਾ, ਜਿਸ ਤੇ ਚੱਲਦਿਆਂ ਪਿੰਡਾਂ ਦੇ ਲੋਕ ਜਿਹੜੇ ਨੇ ਆਪਣੇ ਜ਼ਰੂਰੀ ਕੰਮਾਂ ਕਾਰਾਂ ਲਈ ਜਦ ਸਵੇਰੇ ਤੜਕਸਾਰ ਆਉਂਦੇ ਨੇ ਤਾਂ ਉਹਨਾਂ ਨੂੰ ਵੱਡੀਆਂ ਦਿੱਕਤਾਂ ਜਿਹੜੀਆਂ ਨੇ ਉਸ ਮੰਡੀ ਦੇ ਕਰਕੇ ਆਉਂਦੀਆਂ ਨੇ। ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਇਹ ਜਿਹੜੇ ਲੋਕ ਨੇ ਇਹ ਸੜਕ ਦੇ ਉੱਪਰ ਹੀ ਮੰਡੀ ਲਗਾ ਕੇ ਬੈਠੇ ਹੋਏ ਨੇ। ਔਰ ਕਈ ਵਾਰ ਇਹਨਾਂ ਲੋਕਾਂ ਨੇ ਜਿਹੜੀ ਆ ਉਹ ਨਗਰ ਨਿਗਮ ਜਾਂ ਪ੍ਰਸ਼ਾਸਨ ਦੇ ਅੱਗੇ ਗੁਹਾਰ ਲਗਾਈ ਹੈ ਕਿ ਉਹਨਾਂ ਨੂੰ ਕੋਈ ਪੱਕੀ ਜਗ੍ਹਾ ਦਿੱਤੀ ਜਾਵੇ ਜਿੱਥੇ ਕਿ ਉਹ ਮੰਡੀ ਲਗਾ ਲੈਣ, ਪਰ ਅਜੇ ਤੱਕ ਇਹਨਾਂ ਦੀ ਕੋਈ ਵੀ ਜਿਹੜੀ ਆ ਸੁਣਵਾਈ ਨਹੀਂ ਹੋਈ। ਫਿਲਹਾਲ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਅੱਧੇ ਤੋਂ ਵੱਧ ਸੜਕ ਜਿਹੜੀ ਇਹਨਾਂ ਲੋਕਾਂ ਨੇ ਆਪਣੀ ਸਬਜ਼ੀ ਦੀਆਂ ਦੁਕਾਨਾਂ ਦੇ ਨਾਲ ਮੱਲੀ ਹੋਈ ਆ। ਔਰ ਇਵਨ ਕਿ ਜੇਕਰ ਗੱਲ ਕਰੀਏ ਤਾਂ ਲੰਮੇ ਸਮੇਂ ਤੋਂ ਇਹਨਾਂ ਲੋਕਾਂ ਦਾ ਆਪਣਾ ਤਰਕ ਆ ਕਿ ਅਸੀਂ ਤਾਂ ਸਰਕਾਰ ਦੇ ਕੋਲੋਂ ਲੰਮੇ ਸਮੇਂ ਤੋਂ ਜਿਹੜੀ ਆ ਮੰਡੀ ਦੀ ਜਿਹੜੀ ਜਗ੍ਹਾ ਮੰਗ ਰਹੇ ਹਾਂ, ਪਰ ਜਗ੍ਹਾ ਜਿਹੜੀ ਅਜੇ ਤੱਕ ਨਹੀਂ ਦਿੱਤੀ ਗਈ। ਗੱਲਬਾਤ ਵੀ ਕਰਦੇ ਹਾਂ। ਕੀ ਨਾਮ ਭਾਜੀ?
ਮੇਰਾ ਨਾਂ ਜੱਜ।
ਭਾਜੀ, ਸੜਕ ਜਿਹੜੀ ਮੰਡੀ ਆ ਸਵੇਰੇ ਸਵੇਰੇ ਸੜਕ 'ਤੇ ਹੀ ਲੱਗਦੀ ਹੈ, ਕੀ ਕਾਰਨ ਆ?
ਮੰਡੀ ਦੀ ਜਗ੍ਹਾ ਹੈਗੀ ਸੀ ਉੱਥੇ, ਉੱਥੇ ਲੱਗਦੀ ਪਹਿਲਾਂ, ਉਹ ਵਲੀ ਗਈ ਆ। ਹਾਂਜੀ।
ਤੇ ਕਦੀ ਨਗਰ ਨਿਗਮ ਪ੍ਰਸ਼ਾਸਨ ਨੂੰ ਕਿਹਾ ਨਹੀਂ ਕਿ ਪੱਕੀ ਜਗ੍ਹਾ ਦਿੱਤੀ ਜਾਵੇ?
ਕਿਆ ਬੜੀ ਯਾਰ, ਕੋਈ ਮਸਲਾ ਹੱਲ ਨਹੀਂ ਹੋਇਆ।
ਬਿਲਕੁਲ ਜੀ, ਇਹਨਾਂ ਲੋਕਾਂ ਦੇ ਆਪਣੇ ਤਰਕ ਨੇ। ਇਹਨਾਂ ਦਾ ਕਹਿਣਾ ਕਿ ਕਈ ਵਾਰੀ ਜਿਹੜੀ ਆ ਉਹਨਾਂ ਵੱਲੋਂ ਅਪੀਲ ਕੀਤੀ ਜਾ ਚੁੱਕੀ ਆ, ਪਰ ਅਜੇ ਤੱਕ ਜਿਹੜੀ ਆ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋਈ। ਕਈ ਵਾਰ ਇਸ ਸਬੰਧ ਵਿੱਚ ਉਹ ਨਗਰ ਨਿਗਮ ਜਾਂ ਪ੍ਰਸ਼ਾਸਨ ਨੂੰ ਲਿਖ ਕੇ ਦੇ ਚੁੱਕੇ ਨੇ, ਪਰ ਅਜੇ ਤੱਕ ਉਹਨਾਂ ਦੀ ਕੋਈ ਵੀ ਸੁਣਵਾਈ ਜਿਹੜੀ ਨਹੀਂ ਕੀਤੀ ਗਈ। ਹੋਰ ਵੀ ਇੱਥੇ ਮੌਜੂਦ ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਭਾਜੀ, ਕੀ ਨਾਂ ਜੀ?
ਹੀਰਾ ਸਿੰਘ ਮੇਰਾ ਨਾਮ ਹੈ।
ਭਾਜੀ, ਮੰਡੀ ਜਿਹੜੀ ਸੜਕ ਤੇ ਹੀ ਲੱਗੀ ਹੋਈ ਹੈ, ਕੀ ਕਾਰਨ, ਕਿੰਨਾ ਸਮਾਂ ਹੋ ਗਿਆ?
ਸਮਾਂ ਸਰ ਕਾਫੀ ਹੋ ਗਿਆ। ਅਸੀਂ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਸਾਨੂੰ ਕੋਈ ਜਗ੍ਹਾ ਦੇਵੇ, ਅਸੀਂ ਸੜਕ ਤੋਂ ਪਿੱਛੇ ਜਾਈਏ। ਅਸੀਂ ਤੇ ਇਹ ਚੀਜ਼ ਤੋਂ ਆਪ ਦੁਖੀ ਏ, ਸੜਕ ਤੇ ਹੀ ਆਪਣਾ ਗੁਜ਼ਾਰਾ ਕਰ ਰਹੇ ਹਾਂ, ਸਾਨੂੰ ਕੋਈ ਜਗ੍ਹਾ ਮਿਲੇ ਤੇ ਅਸੀਂ ਕਿਸੇ ਜਗ੍ਹਾ ਤੇ ਆਪਣਾ ਅੱਡਾ ਲਾਈਏ। ਅਸੀਂ ਤੇ ਆਪ ਦੁਖੀ ਇਹ ਚੀਜ਼ ਤੋਂ। ਅਸੀਂ ਤੇ ਮੰਗ ਕਰਦੇ ਹਾਂ ਸਰਕਾਰ ਤੋਂ ਸਾਨੂੰ ਕਿਤੇ ਜਗ੍ਹਾ ਦੇਣ।
ਕਦੀ ਪ੍ਰਸ਼ਾਸਨ ਨੂੰ ਕਿਹਾ, ਇਸ ਬਾਰੇ ਸਵਾਲ ਕੀਤਾ, ਜਾ ਕੇ ਦੱਸਿਆ ਕਿ ਸਾਨੂੰ
ਸਰ, ਅਸੀਂ ਪਹਿਲਾਂ ਪੈਸੇ ਭਰਦੇ ਰਹੇ ਹਾਂ, ਵੀਕਲੀ ਪੈਸੇ ਸਾਡੇ ਜਾਂਦੇ ਸੀ ਪ੍ਰਸ਼ਾਸਨ ਨੂੰ, ਤਾਂ ਵੀ ਸੜਕ ਤੇ ਲਾਉਂਦੇ ਹਾਂ। ਅੱਜ ਨਹੀਂ ਜਾ ਰਿਹਾ ਤਾਂ ਵੀ ਸੜਕ ਤੇ ਸਾਨੂੰ ਜਗ੍ਹਾ ਦੇਣ, ਅਸੀਂ ਆਪੇ ਹੀ ਉਹ ਚੀਜ਼ ਦਾ ਕੋਈ ਹੱਲ ਕਰੀਏ, ਪੈਸਿਆਂ ਦਾ ਕੋਈ ਜੋ ਵੀ ਸਾਡਾ ਲਾਣਗੇ ਦੇਣਗੇ ਤੇ ਤਿਆਰ ਆ।
ਅੰਤਰਰਾਸ਼ਟਰੀ ਸੜਕ ਮਾਰਗ ਹੈ, ਮੰਡੀ ਕਰਕੇ ਲੋਕਾਂ ਨੂੰ ਵੀ ਖਾਸੀਆਂ ਦਿੱਕਤਾਂ ਆਉਂਦੀਆਂ ਹੋਣਗੀਆਂ ਜੀ।
ਤੇ ਲੋਕਾਂ ਨੂੰ ਆਂਦੀ ਹੈ ਸਰ, ਨਾਲ ਸਾਨੂੰ ਵੀ ਬਹੁਤ ਜ਼ਿਆਦਾ ਆਂਦੀ, ਜਿਹੜੀ ਸੜਕ ਤੇ ਲਾ ਕੇ ਬੈਠੇ ਹੋਏ ਅਸੀਂ ਤੇ ਗੁਜ਼ਾਰਾ ਕਰਨਾ ਹੀ ਹੈ ਜੀ। ਸ਼ੁਰੂ ਤੋਂ ਕਦੋਂ ਤੋਂ ਸਾਡੀ ਮੰਡੀ ਦਾ ਕੰਮ ਚੱਲਦਾ ਪਿਆ, ਹੁਣ ਸੜਕ ਤੇ ਲਾ ਰਹੇ ਨੂੰ ਜਗ੍ਹਾ ਦੇਣ, ਆਪਾਂ ਆਪ ਆਪਣੀ ਜਗ੍ਹਾ ਤੇ ਚੱਲੀਏ, ਠੀਕ ਹੈ ਨਾ?
ਬਿਲਕੁਲ ਜੀ, ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਦੇ ਨਾਲ ਇਹਨਾਂ ਲੋਕਾਂ ਦਾ ਵੀ ਜਿਹੜਾ ਆਪਣਾ ਤਰਕ ਹੈ, ਕਿਉਂਕਿ ਇਹਨਾਂ ਵੱਲੋਂ ਲੰਮੇ ਸਮੇਂ ਤੋਂ ਮੰਗ ਜਿਹੜੀ ਹੈ ਪ੍ਰਸ਼ਾਸਨ ਦੇ ਕੋਲੋਂ ਕੀਤੀ ਜਾ ਰਹੀ ਹੈ, ਪਰ ਪ੍ਰਸ਼ਾਸਨ ਵੱਲੋਂ ਇਹਨਾਂ ਦੀ ਮੰਗ ਵੱਲ ਕੋਈ ਵੀ ਜਿਹੜਾ ਧਿਆਨ ਨਹੀਂ ਦਿੱਤਾ ਜਾ ਰਿਹਾ। ਫਿਲਹਾਲ ਜੇਕਰ ਗੱਲ ਕਰੀਏ ਤਾਂ ਲੰਮੇ ਸਮੇਂ ਤੋਂ ਇਹ ਲੋਕ ਜਿਹੜੇ ਆ ਇੱਥੇ ਜਿਹੜੇ ਆ ਉਹ ਸੜਕ ਦੇ ਉੱਪਰ ਹੀ ਮੰਡੀ ਦੀ ਬੋਲੀ ਦੇਣ ਲਈ ਮਜਬੂਰ ਨੇ, ਕਿਉਂਕਿ ਪ੍ਰਸ਼ਾਸਨ ਨੂੰ ਕਈ ਵਾਰ ਇਹਨਾਂ ਵੱਲੋਂ ਜਿਹੜੀ ਆ ਗੁਹਾਰ ਲਗਾਈ ਗਈ ਹੈ, ਪਰ ਪ੍ਰਸ਼ਾਸਨ ਵੱਲੋਂ ਅਜੇ ਤੱਕ ਇਹਨਾਂ ਦੀ ਕੋਈ ਵੀ ਸੁਣਵਾਈ ਜਿਹੜੀ ਨਹੀਂ ਕੀਤੀ ਗਈ। ਸਰਵਣ ਸਿੰਘ ਰੰਧਾਵਾ, ਸਪੋਕਸਮੈਨ ਟੀਵੀ ਲਈ ਕੈਮਰਾਮੈਨ ਸਾਥੀ ਦੀਪਕ ਬਜਾਜ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ।